ਚੰਗਾ ਇਨਸਾਨ ਦੁਖੀ ਕਿਉਂ ਰਹਿੰਦਾ ਹੈ? ਇਹ ਗੱਲ ਅਕਸਰ ਦੇਖਣ ਤੇ ਸੁਣਨ ਵਿੱਚ ਆਉਂਦੀ ਹੈ ਕਿ ਚੰਗਾ ਇਨਸਾਨ ਦੁਖੀ ਰਹਿੰਦਾ ਹੈ। ਆਖਰ ਇਸ ਤਰ੍ਹਾਂ ਕਿਉਂ ਹੁੰਦਾ ਹੈ? ਆਓ ਇਸ ਵੀਡੀਓ ਰਾਹੀਂ ਸਮਝਦੇ ਹਾਂ। ਕਦੇ-ਕਦੇ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਮੋੜ ਆਉਂਦਾ ਹੈ ਜਿੱਥੇ ਤਾਕਤ ਤੇ ਜਿੱਤ ਦੀਆਂ ਉਚਾਈਆਂ ਤੇ ਬੈਠਾ ਇਨਸਾਨ ਵੀ ਆਪਣੇ ਅੰਦਰ ਝਾਕਣ ਨੂੰ ਮਜਬੂਰ ਹੋ ਜਾਂਦਾ ਹੈ। ਉਹ ਸਵਾਲ ਕਰਨ ਲੱਗਦਾ ਹੈ ਕਿ ਸੱਚਮੁੱਚ ਮੈਂ ਸਹੀ ਸੀ, ਕਿ ਜੋ ਕੁਝ ਮੈਂ ਕੀਤਾ ਉਹ ਜ਼ਰੂਰੀ ਸੀ ਜਾਂ ਸਿਰਫ ਮੇਰੀ ਲਾਲਸਾ, ਹੰਕਾਰ ਤੇ ਡਰ ਦਾ ਨਤੀਜਾ ਸੀ। ਦੋਸਤੋ, ਇਸ ਤਰ੍ਹਾਂ ਹੀ ਇੱਕ ਸਮੇਂ ਵਿੱਚ ਮਗਧ ਦੇ ਸਮਰਾਟ ਵੀਰਕੇਤੂ, ਜਿਸ ਦਾ ਨਾਮ ਬੜੇ ਖੌਫ ਤੇ ਕਰੂਰਤਾ ਲਈ ਜਾਣਿਆ ਜਾਂਦਾ ਸੀ। ਵੀਰਕੇਤੂ ਦਾ ਨਾਮ ਸੁਣਦੇ ਹੀ ਗਵਾਂਢੀ ਰਾਜਾਂ ਦੇ ਸ਼ਾਸਕ ਆਪਣੇ ਕਿਲੇ ਮਜ਼ਬੂਤ ਕਰਨ ਲੱਗਦੇ ਸੀ। ਪ੍ਰਜਾ ਵਿੱਚ ਇੰਨਾ ਡਰ ਸੀ ਕਿ ਬੱਚੇ ਉਹਨਾਂ ਦੇ ਨਾਮ ਤੋਂ ਡਰ ਕੇ ਚੁੱਪ ਹੋ ਜਾਂਦੇ ਸੀ। ਉਹ ਨਿਆਂ ਦੇ ਨਾਮ ਤੇ ਬੇਰਹਿਮੀ ਦਾ ਪ੍ਰਤੀਕ ਬਣ ਚੁੱਕਿਆ ਸੀ। ਥੋੜ੍ਹੀ ਜਿਹੀ ਗਲਤੀ ਤੇ ਮੌਤ ਦੀ ਸਜ਼ਾ ਸੁਣਾਉਣਾ ਉਹਨਾਂ ਲਈ ਆਮ ਗੱਲ ਸੀ। ਉਸਨੇ ਆਪਣੀ ਜ਼ਿੰਦਗੀ ਦੀ ਜ਼ਿਆਦਾਤਰ ਊਰਜਾ ਯੁੱਧ, ਹੱਦਾਂ ਤੇ ਵਿਸਥਾਰ ਤੇ ਆਪਣੇ ਵਿਰੋਧੀਆਂ ਦੇ ਵਿਨਾਸ਼ ਕਰਨ ਵਿੱਚ ਲਗਾ ਦਿੱਤੀ। ਉਸਨੇ ਵਿਸ਼ੈਲੀ ਗਣਰਾਜਿਆ ਵਰਗੇ ਸ਼ਾਂਤੀ ਪਸੰਦ ਪ੍ਰਦੇਸ਼ ਨੂੰ ਵੀ ਤਹਿਸ-ਨਹਿਸ ਕਰ ਦਿੱਤਾ। ਮਗਧ ਦੀ ਸੀਮਾ ਬਹੁਤ ਹੀ ਵਿਸ਼ਾਲ ਹੁੰਦੀ ਗਈ, ਪਰ ਅੰਦਰੋਂ ਵੀਰਕੇਤੂ ਖੋਖਲਾ ਹੁੰਦਾ ਜਾ ਰਿਹਾ ਸੀ। ਸੱਤਾ ਤੇ ਐਸ਼ੋ ਆਰਾਮ ਨਾਲ ਘਿਰੇ ਸਮਰਾਟ ਦੇ ਮਨ ਵਿੱਚ ਇੱਕ ਦਿਨ ਅਚਾਨਕ ਸ਼ਾਂਤੀ ਦੀ ਹਲਕੀ ਜਿਹੀ ਪਿਆਸ ਜਾਗਦੀ ਹੈ। ਇੱਕ ਰਾਤ ਜਦ ਮਹਿਲ ਦੀ ਸ਼ਾਂਤੀ 'ਚ ਵੀ ਉਸ ਨੂੰ ਸ਼ੋਰ ਸੁਣਾਈ ਦੇਣ ਲੱਗਾ ਆਪਣੇ ਹੀ ਅੰਦਰ ਯੁੱਧ ਦਾ, ਤਾਂ ਉਸਨੇ ਫੈਸਲਾ ਕੀਤਾ ਕਿ ਉਸ ਨੂੰ ਹੁਣ ਮਹਾਤਮਾ ਨਿਰਭੈ ਨਾਲ ਮਿਲਣਾ ਚਾਹੀਦਾ ਹੈ। ਉਹੀ ਸੰਤ ਜਿਨ੍ਹਾਂ ਦੀ ਕੀਰਤੀ ਦੂਰ-ਦੂਰ ਤੱਕ ਫੈਲੀ ਸੀ, ਜੋ ਨਾ ਯੁੱਧ ਕਰਦੇ ਸੀ, ਨਾ ਕੋਈ ਰਾਜ ਚਲਾਉਂਦੇ ਸੀ, ਫਿਰ ਵੀ ਸਾਰਿਆਂ ਦੇ ਮਨਾਂ ਤੇ ਰਾਜ ਕਰਦੇ ਸੀ। ਜਦ ਸਮਰਾਟ ਵੀਰਕੇਤੂ ਮਹਾਤਮਾ ਨਿਰਭੈ ਦੇ ਆਸ਼ਰਮ ਪਹੁੰਚਿਆ ਤਾਂ ਉਸਦੇ ਨਾਲ ਕੋਈ ਵੀ ਸੈਨਿਕ ਦਲ ਨਹੀਂ ਸੀ, ਕੋਈ ਐਸ਼ੋ ਆਰਾਮ ਵਾਲੀ ਵਸਤੂ ਨਹੀਂ ਸੀ, ਬਸ ਸੀ ਤਾਂ ਇੱਕ ਥੱਕਿਆ ਹੋਇਆ ਮਨ ਜੋ ਉੱਤਰ ਚਾਹੁੰਦਾ ਸੀ। ਨਿਮਰ ਹੋ ਕੇ ਉਸਨੇ ਕਿਹਾ, ਮਹਾਤਮਾ ਨਿਰਭੈ, ਤੁਹਾਨੂੰ ਮਿਲਣ ਤੋਂ ਪਹਿਲਾਂ ਮੈਂ ਇੱਕ ਸਮਰਾਟ ਸੀ। ਮੇਰੇ ਨਾਂ ਤੋਂ ਲੋਕ ਕੰਬਦੇ ਸੀ। ਬਿਨਾਂ ਸੋਚੇ ਸਮਝੇ ਲੋਕਾਂ ਨੂੰ ਮੈਂ ਮੌਤ ਦੀ ਸਜ਼ਾ ਦੇ ਦਿੰਦਾ ਸੀ, ਪਰ ਹੁਣ ਤੁਹਾਡੇ ਵਿਚਾਰਾਂ ਨੇ ਮੇਰੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਮੈਂ ਜਾਣਨਾ ਚਾਹੁੰਦਾ ਹਾਂ ਕਿ ਕੀ ਮੇਰੇ ਫੈਸਲੇ ਗਲਤ ਸੀ? ਤੇ ਹਾਂ, ਇੱਕ ਰਾਜਾ ਦਾ ਧਰਮ ਹੈ ਕਿ ਉਹ ਅਨਿਆਏ ਨੂੰ ਮਿਟਾਵੇ, ਅਪਰਾਧੀਆਂ ਨੂੰ ਸਜ਼ਾ ਦੇਵੇ ਤੇ ਆਪਣੇ ਰਾਜ ਦੀ ਰੱਖਿਆ ਕਰੇ। ਪਰ ਇਸ ਪ੍ਰਕਿਰਿਆ 'ਚ ਜੇਕਰ ਖੂਨ ਵਹਾਉਣਾ ਪਵੇ, ਯੁੱਧ ਕਰਨਾ ਪਵੇ, ਤਾਂ ਕੀ ਇਹ ਅਹਿੰਸਾ ਦਾ ਉਲੰਘਣ ਕਰਨਾ ਨਹੀਂ ਹੋਵੇਗਾ? ਜੇਕਰ ਕੋਈ ਅਪਰਾਧ ਕਰੇ ਤਾਂ ਕੀ ਉਸ ਨੂੰ ਸਜ਼ਾ ਦੇਣਾ ਹਿੰਸਾ ਕਹਿਲਾਵੇਗਾ? ਜੇਕਰ ਕੋਈ ਰਾਜਾ ਆਪਣੇ ਰਾਜ, ਪਰਿਵਾਰ ਤੇ ਜਨਤਾ ਦੀ ਰੱਖਿਆ ਲਈ ਯੁੱਧ ਕਰੇ ਤਾਂ ਕੀ ਇਹ ਗਲਤ ਹੈ?
ਤਾਂ ਮਹਾਤਮਾ ਜੀ ਨੇ ਸਿੱਧਾ ਜਵਾਬ ਨਾ ਦਿੱਤਾ, ਬਲਕਿ ਉਹਨਾਂ ਨੂੰ ਇੱਕ ਛੋਟੀ ਜਿਹੀ ਪਰ ਡੂੰਘੀ ਗੱਲ ਸਮਝਾਉਣ ਲਈ ਇੱਕ ਰੋਚਕ ਕਹਾਣੀ ਸੁਣਾਈ। ਇਹ ਕਹਾਣੀ ਇੱਕ ਸੱਪ ਤੇ ਇੱਕ ਸੰਤ ਬਾਰੇ ਸੀ ਤੇ ਇਸ ਕਹਾਣੀ ਵਿੱਚ ਲੁਕਿਆ ਸੀ ਇੱਕ ਬਹੁਤ ਵੱਡਾ ਜ਼ਿੰਦਗੀ ਦਾ ਪਾਠ। ਮਹਾਤਮਾ ਨੇ ਕਿਹਾ, ਇੱਕ ਪਿੰਡ 'ਚ ਇੱਕ ਬਹੁਤ ਹੀ ਜ਼ਹਿਰੀਲਾ ਸੱਪ ਰਹਿੰਦਾ ਸੀ। ਉਹ ਇੰਨਾ ਖਤਰਨਾਕ ਸੀ ਕਿ ਲੋਕ ਉਸਦੇ ਨਾਮ ਤੋਂ ਡਰਦੇ ਸੀ। ਕੋਈ ਵੀ ਉਸ ਦਰਖਤ ਦੇ ਨੇੜੇ ਨਹੀਂ ਜਾਂਦਾ ਸੀ ਜਿੱਥੇ ਉਹ ਰਹਿੰਦਾ ਸੀ। ਬੱਚੇ ਉਸ ਰਸਤਿਓਂ ਲੰਘਣ ਤੋਂ ਵੀ ਡਰਦੇ ਸੀ। ਜਿਸ ਨੂੰ ਵੀ ਸੱਪ ਡੰਗਦਾ, ਉਸ ਦੀ ਮੌਤ ਹੋ ਜਾਂਦੀ ਸੀ। ਉਹ ਲੋਕਾਂ ਨੂੰ ਡੰਗਣ ਤੋਂ ਜਰਾ ਵੀ ਨਹੀਂ ਖੁੰਝਦਾ ਸੀ। ਲੋਕ ਉਸ ਨੂੰ ਕਾਲ ਡੰਗ ਕਹਿਣ ਲੱਗੇ, ਭਾਵ ਜੋ ਕਿ ਮੌਤ ਦਾ ਪ੍ਰਤੀਕ ਬਣ ਚੁੱਕਿਆ ਹੋਵੇ। ਇੱਕ ਦਿਨ ਇੱਕ ਸੰਤ ਉਸ ਪਿੰਡ ਵਿੱਚ ਆਇਆ ਤੇ ਉਸ ਦਰਖਤ ਦੇ ਹੇਠਾਂ ਥੱਕ ਕੇ ਬੈਠ ਗਿਆ। ਲੋਕਾਂ ਨੇ ਉਹਨਾਂ ਨੂੰ ਰੋਕਿਆ ਤੇ ਕਿਹਾ, ਮਹਾਰਾਜ, ਇੱਥੇ ਨਾ ਜਾਓ, ਇੱਥੇ ਤਾਂ ਕਾਲ ਡੰਗ ਰਹਿੰਦਾ ਹੈ। ਪਰ ਸੰਤ ਸ਼ਾਂਤ ਸੀ। ਉਹ ਗਏ ਤੇ ਉਸੇ ਦਰਖਤ ਦੇ ਹੇਠਾਂ ਬੈਠ ਗਏ। ਸੱਪ ਨੂੰ ਇਹ ਦੇਖ ਕੇ ਗੁੱਸਾ ਆਇਆ ਕਿ ਇਹ ਕੌਣ ਹੈ ਜੋ ਮੈਥੋਂ ਡਰ ਨਹੀਂ ਰਿਹਾ। ਉਹ ਫੁਕਾਰੇ ਮਾਰਦਾ ਹੋਇਆ ਦਰਖਤ ਤੋਂ ਹੇਠਾਂ ਆਇਆ ਤੇ ਸੰਤ ਵੱਲ ਵਧਿਆ। ਪਰ ਸੰਤ ਬਿਲਕੁਲ ਵੀ ਨਾ ਡਰੇ। ਉਹ ਸ਼ਾਂਤ ਭਾਵ ਨਾਲ ਉੱਥੇ ਬੈਠੇ ਰਹੇ। ਸੱਪ ਹੈਰਾਨ ਹੋ ਕੇ ਪੁੱਛਦਾ ਹੈ, ਕੀ ਤੁਹਾਨੂੰ ਮੈਥੋਂ ਡਰ ਨਹੀਂ ਲੱਗਦਾ? ਮੈਂ ਬਹੁਤ ਜ਼ਹਿਰੀਲਾ ਹਾਂ। ਸੰਤ ਮੁਸਕਰਾਏ ਤੇ ਬੋਲੇ, ਮੈਂ ਹੁਣ ਜ਼ਿੰਦਗੀ ਤੇ ਮੌਤ ਦੇ ਪਾਰ ਜਾ ਚੁੱਕਿਆ ਹਾਂ। ਮੈਨੂੰ ਹੁਣ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ। ਫਿਰ ਸੰਤ ਨੇ ਸੱਪ ਨੂੰ ਕਿਹਾ, ਤੂੰ ਕਿਉਂ ਦੂਜਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ? ਕੀ ਤੂੰ ਕਦੇ ਸੋਚਿਆ ਹੈ ਕਿ ਤੂੰ ਸਿਰਫ ਡਰ ਕਾਰਨ ਤਾਕਤਵਰ ਅਖਵਾਉਂਦਾ ਹੈ? ਜੇਕਰ ਤੂੰ ਚਾਹੇ ਤਾਂ ਬਿਨਾਂ ਕਿਸੇ ਨੂੰ ਡੰਗੇ ਵੀ ਜੀ ਸਕਦਾ ਹੈ। ਇਹ ਸੁਣ ਕੇ ਸੱਪ ਨੂੰ ਕੁਝ ਅਹਿਸਾਸ ਹੋਇਆ। ਉਸਨੇ ਸੋਚਿਆ ਕਿ ਸ਼ਾਇਦ ਹੁਣ ਉਸ ਨੂੰ ਕਿਸੇ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਉਸ ਦਿਨ ਤੋਂ ਉਸਨੇ ਡੰਗਣਾ ਬੰਦ ਕਰ ਦਿੱਤਾ ਤੇ ਸ਼ਾਂਤ ਹੋ ਕੇ ਰਹਿਣ ਲੱਗਿਆ। ਹੌਲੀ-ਹੌਲੀ ਪਿੰਡ ਵਿੱਚ ਇਹ ਗੱਲ ਫੈਲ ਗਈ ਕਿ ਹੁਣ ਉਹ ਸੱਪ ਕਿਸੇ ਨੂੰ ਨਹੀਂ ਡੰਗਦਾ। ਹੁਣ ਲੋਕ ਉਸ ਤੋਂ ਡਰਨਾ ਛੱਡਣ ਲੱਗੇ। ਬੱਚੇ ਉਸ ਨੂੰ ਛੇੜਦੇ, ਲੋਕ ਉਸ ਨੂੰ ਪੱਥਰ ਮਾਰਦੇ, ਕਦੇ ਉਸ ਦੀ ਪੂੰਛ ਖਿੱਚਦੇ। ਸੱਪ ਦਰਦ ਸਹਿੰਦਾ ਰਿਹਾ, ਕਿਉਂਕਿ ਹੁਣ ਉਹ ਡੰਗਦਾ ਨਹੀਂ ਸੀ। ਉਸਨੇ ਤਾਂ ਕੀੜੇ ਮਕੌੜੇ ਖਾਣੇ ਵੀ ਛੱਡ ਦਿੱਤੇ ਸੀ। ਭੁੱਖਾ ਰਹਿਣ ਲੱਗਿਆ ਸੀ, ਜਿਸ ਕਾਰਨ ਉਹ ਕਮਜ਼ੋਰ ਹੁੰਦਾ ਗਿਆ। ਇੱਕ ਦਿਨ ਜਦ ਉਹੀ ਸੰਤ ਉਸ ਰਸਤੇ ਤੋਂ ਵਾਪਸ ਆਏ ਤਾਂ ਉਹਨਾਂ ਨੇ ਸੱਪ ਨੂੰ ਕਮਜ਼ੋਰ ਤੇ ਜ਼ਖਮੀ ਦੇਖਿਆ ਤਾਂ ਸੰਤ ਹੱਸਦੇ ਹੋਏ ਬੋਲੇ, ਭਰਾਵਾ, ਇਹ ਤੂੰ ਕੀ ਹਾਲਤ ਬਣਾ ਰੱਖੀ ਹੈ? ਮੈਂ ਤੈਨੂੰ ਡੰਗਣ ਤੋਂ ਮਨਾ ਕੀਤਾ ਸੀ, ਪਰ ਤੂੰ ਡੰਗਣ ਦਾ ਡਰ ਹੀ ਛੱਡ ਦਿੱਤਾ। ਬਿਨਾਂ ਡੰਗੇ ਵੀ ਤੂੰ ਖੁਦ ਨੂੰ ਬਚਾ ਸਕਦਾ ਹੈ। ਤੇਰਾ ਸੁਭਾਅ ਸੱਪ ਦਾ ਹੈ। ਅਹਿੰਸਕ ਬਣੋ, ਪਰ ਬੇਵਸ ਨਾ ਬਣੋ। ਯਾਦ ਰੱਖੋ, ਜਦ ਚੰਗਿਆਈ ਕਮਜ਼ੋਰ ਬਣ ਜਾਂਦੀ ਹੈ ਤਾਂ ਲੋਕ ਉਸ ਦਾ ਫਾਇਦਾ ਚੁੱਕਦੇ ਹਨ।
ਇਸ ਕਹਾਣੀ ਰਾਹੀਂ ਮਹਾਤਮਾ ਨਿਰਭੈ ਨੇ ਸਮਰਾਟ ਵੀਰਕੇਤੂ ਨੂੰ ਬਹੁਤ ਡੂੰਘੀ ਗੱਲ ਸਿਖਾਈ। ਉਹਨਾਂ ਕਿਹਾ ਕਿ ਅਹਿੰਸਾ ਦਾ ਮਤਲਬ ਇਹ ਨਹੀਂ ਕਿ ਅਨਿਆਂ ਸਹਿੰਦੇ ਜਾਓ। ਕੋਈ ਜੇਕਰ ਵਾਰ-ਵਾਰ ਤੁਹਾਨੂੰ ਸੱਟ ਮਾਰੇ ਤਾਂ ਉਸ ਨੂੰ ਰੋਕੋ, ਪਰ ਨਫ਼ਰਤ, ਬਦਲੇ ਦੀ ਭਾਵਨਾ ਨਾਲ ਨਹੀਂ, ਸੱਚਾਈ ਤੇ ਨਿਆਂ ਲਈ। ਸੱਚੀ ਅਹਿੰਸਾ ਉਹੀ ਹੈ ਜੋ ਖੁਦ ਨੂੰ ਕਮਜ਼ੋਰ ਨਾ ਬਣਾਵੇ, ਸਗੋਂ ਦੂਜਿਆਂ ਨੂੰ ਵੀ ਨੁਕਸਾਨ ਨਾ ਪਹੁੰਚਾਵੇ। ਅੱਜ ਵੀ ਕਈ ਲੋਕ ਸਭ ਨੂੰ ਖੁਸ਼ ਕਰਨ ਦੇ ਚੱਕਰ 'ਚ ਆਪਣੀ ਆਵਾਜ਼ ਗੁਆ ਬੈਠਦੇ ਹਨ। ਉਹ ਸੋਚਦੇ ਹਨ ਕਿ ਜੇਕਰ ਕਿਸੇ ਦਾ ਵਿਰੋਧ ਕਰਾਂਗੇ ਤਾਂ ਰਿਸ਼ਤੇ ਵਿਗੜ ਜਾਣਗੇ, ਪਰ ਇਸ ਤਰ੍ਹਾਂ ਕਰਦੇ ਕਰਦੇ ਉਹ ਦੂਜਿਆਂ ਲਈ ਕੁਰਸੀ ਦੀ ਚਾਦਰ ਬਣ ਜਾਂਦੇ ਹਨ। ਸਭ ਉਹਨਾਂ ਦੇ ਉੱਪਰ ਬੈਠ ਜਾਂਦੇ ਹਨ। ਇਸ ਲਈ ਇਹ ਕਹਾਣੀ ਕਹਿੰਦੀ ਹੈ ਕਿ ਚੰਗੇ ਬਣੋ, ਪਰ ਇੰਨਾ ਨਹੀਂ ਕਿ ਲੋਕ ਤੁਹਾਨੂੰ ਮੂਰਖ ਸਮਝਣ ਲੱਗਣ। ਸ਼ਾਂਤ ਰਹੋ, ਪਰ ਜ਼ਰੂਰਤ ਪੈਣ ਤੇ ਆਪਣੀ ਤਾਕਤ ਵੀ ਦਿਖਾਓ, ਕਿਉਂਕਿ ਦੁਨੀਆ ਉਦੋਂ ਸਮਝਦੀ ਹੈ ਜਦ ਉਸਨੂੰ ਡਰ ਮਹਿਸੂਸ ਹੁੰਦਾ ਹੈ। ਮਹਾਤਮਾ ਨਿਰਭੈ ਨੇ ਸਮਰਾਟ ਨੂੰ ਇਹ ਸਮਝਾਇਆ ਕਿ ਰਾਜਾ ਦਾ ਕੰਮ ਹੈ ਨਿਆਂ ਕਰਨਾ, ਪਰ ਇਹ ਨਿਆਂ ਤਦ ਤੱਕ ਸਹੀ ਨਹੀਂ ਹੈ ਜਦ ਤੱਕ ਉਹ ਕਰੁਣਾ ਤੇ ਬੁੱਧੀ ਨਾਲ ਨਾ ਕੀਤਾ ਜਾਵੇ। ਸਜ਼ਾ ਦੇਣਾ ਗਲਤ ਨਹੀਂ, ਪਰ ਉਸ ਦਾ ਉਦੇਸ਼ ਸੁਧਾਰ ਹੋਵੇ, ਬਦਲਾ ਨਹੀਂ। ਜਦ ਸਮਰਾਟ ਵੀਰਕੇਤੂ ਨੇ ਮਹਾਤਮਾ ਨਿਰਭੈ ਦੀ ਸੱਪ ਤੇ ਸੰਤ ਦੀ ਕਹਾਣੀ ਸੁਣੀ ਤਾਂ ਉਹ ਸੋਚਾਂ ਵਿੱਚ ਪੈ ਗਏ। ਉਹਨਾਂ ਨੇ ਅਹਿੰਸਾ ਦੀ ਡੂੰਘਾਈ ਨੂੰ ਸਮਝਣਾ ਸ਼ੁਰੂ ਕੀਤਾ, ਪਰ ਉਸ ਦੇ ਮਨ 'ਚ ਹਲੇ ਵੀ ਇੱਕ ਸਵਾਲ ਬਾਕੀ ਸੀ ਕਿ ਜੇਕਰ ਕੋਈ ਅਪਰਾਧ ਕਰਦਾ ਹੈ, ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੈ, ਤਾਂ ਕੀ ਉਸ ਨੂੰ ਸਜ਼ਾ ਦੇਣਾ ਹਿੰਸਾ ਹੈ? ਜੇਕਰ ਕੋਈ ਸਾਡੇ ਰਾਜ, ਪਰਿਵਾਰ ਜਾਂ ਧਰਮ ਤੇ ਹਮਲਾ ਕਰੇ ਤਾਂ ਕੀ ਚੁੱਪ ਰਹਿਣਾ ਹੀ ਅਹਿੰਸਾ ਹੈ? ਇਸ ਤੇ ਮਹਾਤਮਾ ਨਿਰਭੈ ਨੇ ਜੋ ਸਮਝਾਇਆ, ਉਹ ਸਿਰਫ ਵੀਰਕੇਤੂ ਲਈ ਨਹੀਂ, ਸਗੋਂ ਹਰ ਇਨਸਾਨ ਲਈ ਜ਼ਰੂਰੀ ਹੈ ਜੋ ਸਹੀ ਤੇ ਗਲਤ ਵਿੱਚ ਉਲਝ ਜਾਂਦਾ ਹੈ। ਹਰ ਚੀਜ਼ ਦੀ ਇੱਕ ਸੀਮਾ ਹੁੰਦੀ ਹੈ, ਅਹਿੰਸਾ ਦੀ ਵੀ। ਮਹਾਤਮਾ ਨਿਰਭੈ ਨੇ ਕਿਹਾ, ਹੇ ਰਾਜਾ ਵੀਰਕੇਤੂ, ਕਿਸੇ ਵੀ ਗੱਲ ਦੀ ਅਤੀ, ਚਾਹੇ ਉਹ ਭੋਜਨ ਹੋਵੇ, ਗੱਲ ਹੋਵੇ ਜਾਂ ਅਹਿੰਸਾ, ਹਮੇਸ਼ਾ ਨੁਕਸਾਨ ਹੀ ਪਹੁੰਚਾਉਂਦੀ ਹੈ। ਜੇਕਰ ਸੱਪ ਕਿਸੇ ਨੂੰ ਨਾ ਡੰਗੇ, ਇਹ ਚੰਗਾ ਹੈ, ਪਰ ਜੇਕਰ ਉਹ ਖੁਦ ਨੂੰ ਇੰਨਾ ਕਮਜ਼ੋਰ ਬਣਾ ਲਵੇ ਕਿ ਲੋਕ ਉਸ ਨੂੰ ਪੱਥਰ ਮਾਰਨ ਤੇ ਉਹ ਕੁਝ ਨਾ ਕਰੇ, ਤਾਂ ਇਹ ਅਹਿੰਸਾ ਨਹੀਂ, ਮੂਰਖਤਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਵਾਰ-ਵਾਰ ਤੁਹਾਨੂੰ ਸੱਟ ਪਹੁੰਚਾ ਰਿਹਾ ਹੈ ਤੇ ਤੁਸੀਂ ਸਿਰਫ ਇਸ ਲਈ ਚੁੱਪ ਹੋ ਕਿ ਤੁਸੀਂ ਅਹਿੰਸਕ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਅਹਿੰਸਾ ਦੀ ਸੀਮਾ ਲੰਘ ਚੁੱਕੇ ਹੋ। ਅਹਿੰਸਾ ਤਦ ਤੱਕ ਠੀਕ ਹੈ ਜਦ ਤੱਕ ਉਹ ਕਿਸੇ ਨੂੰ ਉਤਸ਼ਾਹਿਤ ਨਾ ਕਰ ਰਹੀ ਹੋਵੇ ਕਿ ਉਹ ਹੋਰ ਜ਼ਿਆਦਾ ਗਲਤ ਕਰੇ। ਮਹਾਤਮਾ ਨਿਰਭੈ ਨੇ ਕਿਹਾ, ਸਜ਼ਾ ਦੇਣਾ ਗਲਤ ਨਹੀਂ ਹੈ, ਪਰ ਸਜ਼ਾ ਵਿੱਚ ਨਫ਼ਰਤ ਜਾਂ ਕ੍ਰੋਧ ਨਹੀਂ ਹੋਣਾ ਚਾਹੀਦਾ। ਜੇਕਰ ਤੂੰ ਕਿਸੇ ਨੂੰ ਸਜ਼ਾ ਇਸ ਲਈ ਦੇ ਰਿਹਾ ਹੈ ਕਿਉਂਕਿ ਉਸਨੇ ਅਪਰਾਧ ਕੀਤਾ ਹੈ, ਤਾਂ ਇਹ ਨਿਆਂ ਹੈ।
ਪਰ ਜੇਕਰ ਤੂੰ ਉਸ ਨੂੰ ਸਜ਼ਾ ਇਸ ਲਈ ਦੇ ਰਿਹਾ ਹੈ ਕਿਉਂਕਿ ਉਸਨੇ ਤੇਰੇ ਹੰਕਾਰ ਨੂੰ ਸੱਟ ਪਹੁੰਚਾਈ ਹੈ, ਤਾਂ ਇਹ ਬਦਲਾ ਹੈ। ਅੰਤਰ ਬਹੁਤ ਬਰੀਕ ਹੈ, ਪਰ ਇਹੀ ਫਰਕ ਇੱਕ ਮਹਾ ਧਰਮਾਤਮਾ ਰਾਜਾ ਤੇ ਇੱਕ ਕਰੂਰ ਸ਼ਾਸਕ ਦੇ ਵਿੱਚ ਹੁੰਦਾ ਹੈ। ਮਹਾਤਮਾ ਨਿਰਭੈ ਨੇ ਇਹ ਵੀ ਕਿਹਾ ਕਿ ਜੇਕਰ ਬੁਰਾਈ ਨੂੰ ਰੋਕਣ ਲਈ ਯੁੱਧ ਕਰਨਾ ਪਵੇ ਤਾਂ ਇਹ ਵੀ ਜ਼ਰੂਰੀ ਹੈ, ਪਰ ਧਿਆਨ ਰਹੇ, ਯੁੱਧ ਦਾ ਕਾਰਨ ਗੁੱਸਾ, ਲੋਭ ਜਾਂ ਈਰਖਾ ਨਹੀਂ ਹੋਣੀ ਚਾਹੀਦੀ। ਜੇਕਰ ਤੂੰ ਯੁੱਧ ਵਿੱਚ ਸੋਚ ਕੇ ਇਹ ਕਰ ਰਿਹਾ ਹੈ ਕਿ ਤੂੰ ਬਸ ਜਿੱਤਣਾ ਹੈ, ਦੂਜਿਆਂ ਨੂੰ ਨੀਵਾਂ ਦਿਖਾਉਣਾ ਹੈ, ਤਾਂ ਇਹ ਅਧਰਮ ਹੈ। ਪਰ ਜੇਕਰ ਤੂੰ ਯੁੱਧ ਇਸ ਲਈ ਕਰ ਰਿਹਾ ਹੈ ਕਿ ਨਿਰਦੋਸ਼ਾਂ ਦੀ ਰੱਖਿਆ ਹੋਵੇ, ਧਰਮ ਦੀ ਰੱਖਿਆ ਹੋਵੇ, ਅਨਿਆਏ ਮਿਟੇ, ਤਾਂ ਇਹ ਯੁੱਧ ਵੀ ਪਵਿੱਤਰ ਹੁੰਦਾ ਹੈ। ਇਹ ਗੱਲ ਸ਼੍ਰੀ ਕ੍ਰਿਸ਼ਨ ਨੇ ਵੀ ਅਰਜੁਨ ਨੂੰ ਗੀਤਾ ਵਿੱਚ ਕਹੀ ਸੀ ਕਿ ਜਦ ਅਧਰਮ ਵਧੇ ਤਾਂ ਯੁੱਧ ਕਰਨਾ ਹੀ ਧਰਮ ਬਣ ਜਾਂਦਾ ਹੈ। ਮਹਾਤਮਾ ਨਿਰਭੈ ਨੇ ਕਿਹਾ, ਰਾਜਾ ਉਹ ਨਹੀਂ ਹੁੰਦਾ ਜੋ ਸਿੰਘਾਸਨ ਤੇ ਬੈਠਦਾ ਹੈ, ਸਗੋਂ ਰਾਜਾ ਉਹ ਹੁੰਦਾ ਹੈ ਜੋ ਪ੍ਰਜਾ ਦੇ ਦੁੱਖ ਨੂੰ ਆਪਣਾ ਦੁੱਖ ਮੰਨੇ ਤੇ ਜੇਕਰ ਕੋਈ ਅਪਰਾਧੀ ਸਮਾਜ ਦੀ ਸ਼ਾਂਤੀ ਭੰਗ ਕਰਦਾ ਹੈ ਤਾਂ ਉਹ ਰਾਜਾ ਤੋਂ ਦਇਆ ਦੀ ਨਹੀਂ, ਨਿਆਂ ਦੀ ਉਮੀਦ ਕਰੇ। ਪਰ ਨਿਆਂ ਕਰਦੇ ਸਮੇਂ ਵੀ ਰਾਜਾ ਨੂੰ ਖੁਦ ਤੇ ਕਾਬੂ ਰੱਖਣਾ ਚਾਹੀਦਾ ਹੈ। ਉਸ ਨੂੰ ਹਰ ਫੈਸਲਾ ਗੁੱਸੇ 'ਚ ਨਹੀਂ, ਬਲਕਿ ਬੁੱਧੀ ਤੇ ਸ਼ਾਂਤੀ ਨਾਲ ਲੈਣਾ ਚਾਹੀਦਾ ਹੈ। ਸਾਡੇ ਵਿੱਚੋਂ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਸੋਚਦੇ ਹਨ ਕਿ ਜੇਕਰ ਅਸੀਂ ਕੁਝ ਗਲਤ ਦੇ ਖਿਲਾਫ ਬੋਲਾਂਗੇ ਤਾਂ ਲੋਕ ਸਾਨੂੰ ਗਲਤ ਸਮਝਣਗੇ ਜਾਂ ਸਾਨੂੰ ਹੰਕਾਰੀ ਸਮਝਣਗੇ, ਪਰ ਚੁੱਪ ਰਹਿ ਜਾਣਾ ਗਲਤ ਨੂੰ ਵਧਾਉਂਦਾ ਹੈ। ਜੇਕਰ ਕੋਈ ਤੁਹਾਨੂੰ ਵਾਰ-ਵਾਰ ਸੱਟ ਮਾਰ ਰਿਹਾ ਹੈ ਤੇ ਤੁਸੀਂ ਸੋਚਦੇ ਹੋ ਕਿ ਮੈਂ ਸ਼ਾਂਤ ਹਾਂ, ਸਹਿ ਲਵਾਂਗਾ, ਤਾਂ ਤੁਸੀਂ ਖੁਦ ਨੂੰ ਧੋਖਾ ਦੇ ਰਹੇ ਹੋ। ਅਹਿੰਸਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਖੁਦ ਨੂੰ ਮਿਟਾ ਲਓ। ਸੱਚਾ ਇਨਸਾਨ ਉਹੀ ਹੈ ਜੋ ਕਰੁਣਾ ਤੇ ਕਠੋਰਤਾ ਦਾ ਸੰਤੁਲਨ ਬਣਾਵੇ। ਅਹਿੰਸਾ ਮਹਾਨ ਹੈ, ਪਰ ਜੇਕਰ ਉਹ ਕਮਜ਼ੋਰ ਬਣਾ ਦੇਵੇ ਤਾਂ ਗਲਤ ਹੈ। ਨਿਆਂ ਜ਼ਰੂਰੀ ਹੈ, ਪਰ ਉਸ ਵਿੱਚ ਬਦਲੇ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਯੁੱਧ ਵੀ ਧਰਮ ਹੋ ਸਕਦਾ ਹੈ ਜੇਕਰ ਉਹ ਦੂਜਿਆਂ ਦੀ ਰੱਖਿਆ ਤੇ ਸੱਚਾਈ ਲਈ ਲੜਿਆ ਜਾਵੇ। ਮਹਾਤਮਾ ਨਿਰਭੈ ਨੇ ਸਮਰਾਟ ਵੀਰ ਕੇਤੂ ਨੂੰ ਇਹ ਸਿਖਾਇਆ ਕਿ ਸੱਚਾ ਰਾਜਾ ਉਹ ਹੈ ਜੋ ਦਿਆਲੂ ਵੀ ਹੋਵੇ ਤੇ ਨਿਆਂ ਪ੍ਰੇਮੀ ਵੀ ਹੋਵੇ, ਜੋ ਸ਼ਾਂਤ ਵੀ ਹੋਵੇ ਤੇ ਜ਼ਰੂਰਤ ਪੈਣ ਤੇ ਕਠੋਰ ਵੀ। ਦੋਸਤੋ, ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਚੰਗਾ ਇਨਸਾਨ ਉਹੀ ਹੁੰਦਾ ਹੈ ਜੋ ਕਿਸੇ ਨਾਲ ਬਹਿਸ ਨਾ ਕਰੇ, ਸਭ ਦੀ ਹਾਂ ਵਿੱਚ ਹਾਂ ਮਿਲਾਵੇ, ਕਦੇ ਗੁੱਸਾ ਨਾ ਕਰੇ ਤੇ ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੇ। ਪਰ ਕੀ ਸੱਚਮੁੱਚ ਇਸ ਤਰ੍ਹਾਂ ਦਾ ਇਨਸਾਨ ਚੰਗਾ ਹੁੰਦਾ ਹੈ? ਮਹਾਤਮਾ ਨਿਰਭੈ ਦੀ ਸਿੱਖਿਆ ਤੇ ਵੀਰ ਕੇਤੂ ਦੇ ਸਵਾਲਾਂ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਅਸਲੀ ਚੰਗਾ ਇਨਸਾਨ ਉਹੀ ਹੈ ਜੋ ਸਹੀ ਲਈ ਡਟ ਕੇ ਖੜ੍ਹਾ ਹੋਵੇ, ਚਾਹੇ ਦੁਨੀਆ ਕੁਝ ਵੀ ਕਹੇ। ਬਹੁਤ ਸਾਰੇ ਲੋਕ ਦੂਜਿਆਂ ਤੋਂ ਆਪਣੀ ਤਾਰੀਫ਼ ਸੁਣਨਾ ਚਾਹੁੰਦੇ ਹਨ। ਉਹ ਸੋਚਦੇ ਹਨ ਕਿ ਜੇਕਰ ਕਿਸੇ ਨੂੰ ਕੁਝ ਗਲਤ ਕਹਿੰਦੇ ਹੋ ਦੇਖ ਵੀ ਲਈਏ ਤਾਂ ਵੀ ਚੁੱਪ ਰਹੋ, ਕੀ ਪਤਾ ਸਾਹਮਣੇ ਵਾਲਾ ਨਾਰਾਜ਼ ਨਾ ਹੋ ਜਾਵੇ। ਜੇਕਰ ਵਿਰੋਧ ਕੀਤਾ ਤਾਂ ਰਿਸ਼ਤੇ ਖਰਾਬ ਹੋ ਜਾਣਗੇ। ਪਰ ਇਹੀ ਸੋਚ ਹੌਲੀ-ਹੌਲੀ ਉਸ ਨੂੰ ਕਮਜ਼ੋਰ ਬਣਾ ਦਿੰਦੀ ਹੈ। ਉਹ ਆਪਣੇ ਵਿਚਾਰਾਂ ਨਾਲ ਸਮਝੌਤਾ ਕਰਦਾ ਹੈ ਤੇ ਫਿਰ ਹਰ ਚੀਜ਼ ਦੇ ਸਾਹਮਣੇ ਝੁਕਦਾ ਹੈ, ਸਿਰਫ ਇਸ ਲਈ ਕਿ ਲੋਕ ਉਸ ਨੂੰ ਚੰਗਾ ਸਮਝਣ। ਇਸ ਲਈ ਦੇ ਇਸ ਤਰ੍ਹਾਂ ਦੇ ਲੋਕ ਅਕਸਰ ਕਹਿੰਦੇ ਹਨ, ਮੈਂ ਬਹੁਤ ਸਹਿਣਸ਼ੀਲ ਹਾਂ, ਇਸ ਲਈ ਚੁੱਪ ਰਹਿੰਦਾ ਹਾਂ, ਮੈਨੂੰ ਸਬਰ ਹੈ, ਇਸ ਲਈ ਜਵਾਬ ਨਹੀਂ ਦਿੰਦਾ। ਪਰ ਹਕੀਕਤ ਇਹ ਹੁੰਦੀ ਹੈ ਕਿ ਉਹ ਅੰਦਰੋਂ ਡਰਦੇ ਹਨ, ਟਕਰਾਅ ਤੋਂ ਘਬਰਾਉਂਦੇ ਹਨ ਤੇ ਲੋਕਾਂ ਦੀ ਰਾਏ ਤੋਂ ਨੂੰ ਜ਼ਰੂਰਤ ਤੋਂ ਜ਼ਿਆਦਾ ਅਹਿਮੀਅਤ ਦਿੰਦੇ ਹਨ। ਅਸਲ 'ਚ ਉਹ ਇਨਸਾਨ ਚੰਗਾ ਨਹੀਂ, ਬਲਕਿ ਕਮਜ਼ੋਰ ਤੇ ਡਰਿਆ ਹੋਇਆ ਇਨਸਾਨ ਬਣ ਜਾਂਦਾ ਹੈ। ਮਹਾਤਮਾ ਨਿਰਭੈ ਨੇ ਦੱਸਿਆ ਕਿ ਸੱਚਾ ਤੇ ਚੰਗਾ ਇਨਸਾਨ ਉਹ ਹੁੰਦਾ ਹੈ ਜੋ ਨਿਮਰ ਹੁੰਦਾ ਹੈ, ਪਰ ਗਲਤ ਦੇ ਅੱਗੇ ਕਦੇ ਨਹੀਂ ਝੁਕਦਾ। ਉਸ ਦੇ ਕੁਝ ਖਾਸ ਗੁਣ ਹੁੰਦੇ ਹਨ। ਨੰਬਰ ਇੱਕ, ਉਹ ਸੱਚ ਬੋਲਣ ਤੋਂ ਨਹੀਂ ਡਰਦਾ, ਚਾਹੇ ਸਾਹਮਣੇ ਵਾਲਾ ਕੋਈ ਵੀ ਹੋਵੇ। ਨੰਬਰ ਦੋ, ਉਹ ਜ਼ਰੂਰਤ ਪੈਣ ਤੇ ਨਾ ਕਹਿੰਦਾ ਹੈ, ਭਲੇ ਹੀ ਕਿਸੇ ਨੂੰ ਬੁਰਾ ਲੱਗੇ। ਨੰਬਰ ਤਿੰਨ, ਉਹ ਨਿਆਂ ਲਈ ਖੜ੍ਹਾ ਹੁੰਦਾ ਹੈ, ਆਪਣੇ ਅਧਿਕਾਰਾਂ ਦੀ ਰੱਖਿਆ ਕਰਦਾ ਹੈ। ਨੰਬਰ ਚਾਰ, ਉਹ ਚਾਪਲੂਸੀ ਨਹੀਂ ਕਰਦਾ ਤੇ ਨਾ ਹੀ ਕਿਸੇ ਨੂੰ ਖੁਸ਼ ਕਰਨ ਲਈ ਝੂਠ ਬੋਲਦਾ ਹੈ। ਨੰਬਰ ਪੰਜ, ਉਹ ਆਪਣੇ ਮਨ ਦੀ ਸੁਣਦਾ ਹੈ, ਨਾ ਕਿ ਲੋਕਾਂ ਦੀ ਵਾਹ-ਵਾਹ ਦੇ ਚੱਕਰ ਵਿੱਚ ਗਲਤ ਨੂੰ ਸਹੀ ਮੰਨਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਕਿਹਾ ਸੀ ਕਿ ਜਦ ਤੱਕ ਮਾਫ਼ ਕੀਤਾ ਜਾ ਸਕਦਾ ਹੈ ਕਰੋ, ਪਰ ਜੇਕਰ ਕੋਈ ਤੁਹਾਡੀ ਚੁੱਪੀ ਨੂੰ ਕਮਜ਼ੋਰੀ ਸਮਝਣ ਲੱਗੇ ਤਾਂ ਯੁੱਧ ਕਰਨ ਤੋਂ ਨਾ ਡਰੋ। ਇਸ ਦਾ ਮਤਲਬ ਹੈ ਦਇਆ ਤੇ ਮਾਫ਼ੀ ਤਦ ਤੱਕ ਚੰਗੀ ਹੈ ਜਦ ਤੱਕ ਸਾਹਮਣੇ ਵਾਲਾ ਸੁਧਰਨ ਨੂੰ ਤਿਆਰ ਹੋਵੇ। ਜੇਕਰ ਕੋਈ ਵਾਰ-ਵਾਰ ਗਲਤ ਕਰੇ ਤੇ ਤੁਸੀਂ ਚੁੱਪ ਰਹੋ ਤਾਂ ਤੁਸੀਂ ਖੁਦ ਵੀ ਗਲਤ ਦੇ ਭਾਗੀਦਾਰ ਬਣ ਜਾਂਦੇ ਹੋ। ਅਸਲੀ ਚੰਗਾ ਇਨਸਾਨ ਲੋਕਾਂ ਤੋਂ ਚੰਗਾ ਹੋਣ ਦਾ ਸਰਟੀਫਿਕੇਟ ਨਹੀਂ ਮੰਗਦਾ। ਉਹ ਖੁਦ ਜਾਣਦਾ ਹੈ ਕਿ ਉਹ ਕੀ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ, ਤੇ ਇਹੀ ਉਸਦੇ ਲਈ ਕਾਫੀ ਹੈ। ਉਸ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਕੀ ਕਹਿਣਗੇ, ਕੋਈ ਨਾਰਾਜ਼ ਹੋ ਜਾਵੇਗਾ, ਕੋਈ ਉਸ ਨੂੰ ਗਲਤ ਸਮਝੇਗਾ, ਕਿਉਂਕਿ ਉਹ ਜਾਣਦਾ ਹੈ ਕਿ ਉਸ ਦੀ ਨੀਅਤ ਸਾਫ਼ ਹੈ ਤੇ ਉਹ ਜੋ ਕਰ ਰਿਹਾ ਹੈ ਉਹ ਸਹੀ ਹੈ।
ਦੋਸਤੋ, ਜੋ ਲੋਕ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਦੇ ਹਨ, ਜੋ ਭੀੜ ਦੇ ਅਨੁਸਾਰ ਨਹੀਂ ਸੱਚਾਈ ਦੇ ਅਨੁਸਾਰ ਚੱਲਦੇ ਹਨ, ਜੋ ਦੂਜਿਆਂ ਨੂੰ ਖੁਸ਼ ਕਰਨ ਦੀ ਬਜਾਏ ਸੱਚ ਦਾ ਸਾਥ ਦਿੰਦੇ ਹਨ, ਉਹੀ ਇਸ ਦੁਨੀਆ 'ਚ ਚੰਗੇ ਇਨਸਾਨ ਅਖਵਾਉਂਦੇ ਹਨ। ਚੰਗਾ ਇਨਸਾਨ ਉਹ ਨਹੀਂ ਜੋ ਸਭ ਦੀ ਹਾਂ ਵਿੱਚ ਹਾਂ ਮਿਲਾਵੇ, ਸਗੋਂ ਚੰਗਾ ਇਨਸਾਨ ਉਹ ਹੈ ਜੋ ਗਲਤ ਦੇ ਸਾਹਮਣੇ ਡਟ ਕੇ ਨਾ ਕਹਿ ਸਕੇ। ਚੰਗਾ ਇਨਸਾਨ ਉਹ ਨਹੀਂ ਜੋ ਹਮੇਸ਼ਾ ਚੁੱਪ ਰਹੇ, ਚੰਗਾ ਇਨਸਾਨ ਉਹ ਹੈ ਜੋ ਸੱਚ ਦੇ ਲਈ ਆਵਾਜ਼ ਉਠਾ ਸਕੇ। ਚੰਗਾ ਇਨਸਾਨ ਉਹ ਨਹੀਂ ਜੋ ਸਾਰਿਆਂ ਨੂੰ ਖੁਸ਼ ਕਰੇ, ਚੰਗਾ ਇਨਸਾਨ ਉਹ ਹੈ ਜੋ ਖੁਦ ਸੱਚਾ ਹੋਵੇ। ਰਾਜਾ ਨੇ ਪੁੱਛਿਆ, ਕਰਮ ਕੀ ਹੁੰਦਾ ਹੈ? ਤਾਂ ਮਹਾਤਮਾ ਨਿਰਭੈ ਕਹਿੰਦੇ ਹਨ, ਜਦ ਅਸੀਂ ਕਰਮ ਸ਼ਬਦ ਸੁਣਦੇ ਹਾਂ ਤਾਂ ਸਾਡੇ ਮਨ ਵਿੱਚ ਆਉਂਦਾ ਹੈ ਕੋਈ ਕੰਮ ਜੋ ਅਸੀਂ ਹੱਥ ਪੈਰ ਨਾਲ ਕਰਦੇ ਹਾਂ, ਜਿਵੇਂ ਕਿਸੇ ਦੀ ਮਦਦ ਕਰਨਾ, ਕਿਸੇ ਨੂੰ ਸੱਟ ਪਹੁੰਚਾਉਣਾ, ਚੋਰੀ ਕਰਨਾ ਜਾਂ ਦਾਨ ਦੇਣਾ। ਪਰ ਮਹਾਤਮਾ ਨਿਰਭੈ ਨੇ ਸਮਰਾਟ ਵੀਰ ਕੇਤੂ ਨੂੰ ਇੱਕ ਬਹੁਤ ਹੀ ਡੂੰਘੀ ਗੱਲ ਸਿਖਾਈ ਕਿ ਸਿਰਫ ਸਰੀਰ ਨਾਲ ਕੀਤੇ ਗਏ ਕੰਮ ਹੀ ਕਰਮ ਨਹੀਂ ਹੁੰਦੇ, ਜੋ ਅਸੀਂ ਸੋਚਦੇ ਹਾਂ ਉਹ ਵੀ ਕਰਮ ਹੁੰਦਾ ਹੈ। ਭਾਵ ਸਾਡੇ ਵਿਚਾਰ ਵੀ ਓਨੇ ਹੀ ਤਾਕਤਵਰ ਹੁੰਦੇ ਹਨ ਜਿੰਨੇ ਸਾਡੇ ਕਰਮ। ਜਿਵੇਂ ਹਰ ਕਰਮ ਦਾ ਫਲ ਹੁੰਦਾ ਹੈ, ਉਵੇਂ ਹੀ ਹਰ ਵਿਚਾਰ ਦਾ ਵੀ ਨਤੀਜਾ ਹੁੰਦਾ ਹੈ। ਹਰ ਇਨਸਾਨ ਹਰ ਪਲ ਕੁਝ ਨਾ ਕੁਝ ਸੋਚਦਾ ਹੈ, ਕਦੇ ਕਿਸੇ ਦੇ ਲਈ ਚੰਗਾ ਤੇ ਕਦੇ ਬੁਰਾ, ਕਦੇ ਲਾਲਚ ਨਾਲ ਭਰਿਆ, ਕਦੇ ਡਰ ਨਾਲ, ਕਦੇ ਕਰੁਣਾ ਨਾਲ ਭਰਿਆ। ਇਹ ਸਭ ਵਿਚਾਰ ਸਾਡੇ ਮਨ ਦੇ ਅੰਦਰ ਚੱਲਦੇ ਰਹਿੰਦੇ ਹਨ ਤੇ ਹੌਲੀ-ਹੌਲੀ ਇਹੀ ਵਿਚਾਰ ਸਾਡੀ ਆਦਤ ਬਣ ਜਾਂਦੇ ਹਨ। ਅਸੀਂ ਜਿਵੇਂ ਸੋਚਦੇ ਹਾਂ ਉਵੇਂ ਹੀ ਬੋਲਦੇ ਹਾਂ ਤੇ ਫਿਰ ਉਵੇਂ ਹੀ ਕੰਮ ਕਰਨ ਲੱਗਦੇ ਹਾਂ। ਵਿਚਾਰ, ਬਾਣੀ, ਵਰਤਾਵ ਤੇ ਪ੍ਰਣਾਮ, ਇਹ ਜ਼ਿੰਦਗੀ ਦਾ ਸਭ ਤੋਂ ਸਰਲ ਤੇ ਸਭ ਤੋਂ ਸੱਚਾ ਕਰਮ ਹੈ। ਚੰਗਾ ਸੋਚੋਗੇ ਤਾਂ ਚੰਗਾ ਹੋਵੇਗਾ, ਬੁਰਾ ਸੋਚੋਗੇ ਤਾਂ ਬੁਰਾ ਹੋਵੇਗਾ। ਮਹਾਤਮਾ ਨਿਰਭੈ ਨੇ ਸਮਝਾਇਆ ਕਿ ਜੇਕਰ ਕੋਈ ਵਿਅਕਤੀ ਹਰ ਸਮੇਂ ਇਹ ਸੋਚਦਾ ਹੈ ਕਿ ਦੁਨੀਆ ਬੁਰੀ ਹੈ, ਸਾਰੇ ਮੇਰੇ ਖਿਲਾਫ ਹਨ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਤਾਂ ਉਸਦੇ ਲਈ ਉਹੀ ਸਭ ਹੁੰਦਾ ਹੈ। ਕਿਉਂਕਿ ਜਦੋਂ ਇਸ ਤਰ੍ਹਾਂ ਦੇ ਵਿਚਾਰ ਰੱਖਦਾ ਹੈ ਤਾਂ ਉਸਦੇ ਚਿਹਰੇ ਦੇ ਭਾਵ, ਉਸਦੀ ਭਾਸ਼ਾ, ਉਸਦਾ ਵਰਤਾਵ ਸਭ ਵਿੱਚ ਨਕਾਰਾਤਮਕਤਾ ਆ ਜਾਂਦੀ ਹੈ। ਲੋਕ ਉਸ ਤੋਂ ਦੂਰ ਭੱਜਦੇ ਹਨ ਤੇ ਫਿਰ ਉਹ ਹੋਰ ਵੀ ਜ਼ਿਆਦਾ ਦੁਖੀ ਹੋ ਜਾਂਦਾ ਹੈ। ਉਸੇ ਤਰ੍ਹਾਂ ਜੋ ਵਿਅਕਤੀ ਅੰਦਰੋਂ ਚੰਗਾ ਹੁੰਦਾ ਹੈ, ਚੰਗਾ ਸੋਚਦਾ ਹੈ, ਉਹ ਬਿਨਾਂ ਬੋਲੇ ਹੀ ਚੰਗੀ ਊਰਜਾ ਫੈਲਾਉਂਦਾ ਹੈ। ਲੋਕ ਉਸ ਵੱਲ ਖਿੱਚੇ ਆਉਂਦੇ ਹਨ। ਕਈ ਸੋਚਦੇ ਹਨ ਕਿ ਮੈਂ ਤਾਂ ਕਿਸੇ ਨਾਲ ਬੁਰਾ ਨਹੀਂ ਕੀਤਾ, ਫਿਰ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਮੈਂ ਤਾਂ ਕਿਸੇ ਦਾ ਬੁਰਾ ਨਹੀਂ ਚਾਹੁੰਦਾ, ਫਿਰ ਮੇਰੇ ਨਾਲ ਬੁਰਾ ਕਿਉਂ ਹੁੰਦਾ ਹੈ?
ਮਹਾਤਮਾ ਨਿਰਭੈ ਨੇ ਇਸ ਦਾ ਜਵਾਬ ਬਹੁਤ ਹੀ ਸਾਫ਼ ਸ਼ਬਦਾਂ ਵਿੱਚ ਦਿੱਤਾ ਕਿ ਹੋ ਸਕਦਾ ਹੈ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚਿਆ ਹੋਵੇ, ਪਰ ਕੀ ਤੇਰੇ ਮਨ ਵਿੱਚ ਕਦੇ ਜਲਨ, ਨਫ਼ਰਤ, ਘਿਰਨਾ, ਹੰਕਾਰ, ਬਦਲਾ ਲੈਣ ਦੀ ਭਾਵਨਾ ਨਹੀਂ ਆਈ? ਇਹ ਸਾਰੇ ਵਿਚਾਰ ਹੀ ਕਰਮ ਹਨ ਜੋ ਬਾਹਰ ਤੋਂ ਇਸ ਦਿਸਦੇ ਨਹੀਂ, ਪਰ ਅੰਦਰ ਹੀ ਅੰਦਰ ਬੀਜ ਦੀ ਤਰ੍ਹਾਂ ਫਲਦੇ ਹਨ। ਜਿਵੇਂ ਕੋਈ ਬੀਜ ਅੱਜ ਬੀਜਿਆ ਜਾਵੇ ਤਾਂ ਕੁਝ ਸਮੇਂ ਬਾਅਦ ਉਹ ਦਰਖਤ ਬਣ ਕੇ ਫਲ ਦਿੰਦਾ ਹੈ, ਉਵੇਂ ਹੀ ਵਿਚਾਰ ਵੀ ਸਮੇਂ ਦੇ ਨਾਲ ਆਪਣਾ ਅਸਰ ਦਿਖਾਉਂਦੇ ਹਨ। ਬਾਹਰੀ ਦੁਨੀਆ 'ਚ ਭਲੇ ਹੀ ਕੋਈ ਇਨਸਾਨ ਕਿਸੇ ਨੂੰ ਧੋਖਾ ਦੇ ਕੇ ਬਚ ਜਾਵੇ, ਪਰ ਵਿਚਾਰ ਤੇ ਕਰਮਾਂ ਦਾ ਹਿਸਾਬ ਕਰਨ ਵਾਲੀ ਕੁਦਰਤ ਕਦੇ ਗਲਤੀ ਨਹੀਂ ਕਰਦੀ। ਜੇਕਰ ਤੁਸੀਂ ਕਿਸੇ ਦਾ ਅਪਮਾਨ ਨਹੀਂ ਕੀਤਾ, ਪਰ ਮਨ ਤੋਂ ਉਸ ਨੂੰ ਨੀਵਾਂ ਸਮਝਿਆ ਹੈ, ਤਾਂ ਇਹ ਵੀ ਅਹੰਕਾਰ ਰੂਪੀ ਕਰਮ ਹੈ। ਜੇਕਰ ਤੁਸੀਂ ਕਿਸੇ ਦੀ ਮਦਦ ਨਹੀਂ ਕੀਤੀ, ਪਰ ਮਨ ਤੋਂ ਉਸ ਨੂੰ ਤੁੱਛ ਸਮਝਿਆ, ਤਾਂ ਇਹ ਵੀ ਘਿਰਨਾ ਰੂਪੀ ਕਰਮ ਹੈ। ਸੋਚ ਦੇ ਪੱਧਰ ਤੇ ਕੀਤਾ ਗਿਆ ਅਨਿਆਏ ਵੀ ਸਮਾਂ ਆਉਣ ਤੇ ਉਸ ਤਰ੍ਹਾਂ ਦਾ ਹੀ ਫਲ ਦਿੰਦਾ ਹੈ। ਨੰਬਰ ਇੱਕ, ਹਰ ਦਿਨ ਆਪਣੇ ਵਿਚਾਰਾਂ ਨੂੰ ਦੇਖੋ। ਜਿਵੇਂ ਤੁਸੀਂ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਦੇ ਹੋ, ਉਵੇਂ ਹੀ ਦਿਨ ਵਿੱਚ ਕੁਝ ਸਮੇਂ ਆਪਣੇ ਮਨ ਦੀ ਹਾਲਤ ਦੇਖੋ ਕਿ ਕੀ ਤੁਸੀਂ ਜਲਨ ਵਿੱਚ ਜੀ ਰਹੇ ਹੋ, ਡਰ 'ਚ, ਨਫ਼ਰਤ 'ਚ। ਨੰਬਰ ਦੋ, ਮਨ ਨੂੰ ਸਾਫ਼ ਰੱਖੋ ਜਿਵੇਂ ਘਰ ਸਾਫ਼ ਕਰਦੇ ਹੋ। ਜਿਸ ਤਰ੍ਹਾਂ ਤੁਸੀਂ ਰੋਜ਼ ਆਪਣੇ ਕਮਰੇ ਦੀ ਸਫਾਈ ਕਰਦੇ ਹੋ, ਉਵੇਂ ਹੀ ਆਪਣੇ ਵਿਚਾਰਾਂ ਨੂੰ ਵੀ ਰੋਜ਼ ਸਾਫ਼ ਕਰੋ। ਮਾਫ਼ ਕਰਨਾ ਸਿੱਖੋ, ਸਮਝੋ ਤੇ ਅੱਗੇ ਵਧੋ। ਨੰਬਰ ਤਿੰਨ, ਬੋਲਣ ਤੋਂ ਪਹਿਲਾਂ ਸੋਚੋ, ਸੋਚਣ ਤੋਂ ਪਹਿਲਾਂ ਸਮਝੋ। ਹਰ ਸ਼ਬਦ, ਹਰ ਭਾਵ ਇੱਕ ਬੀਜ ਹੈ, ਸੋ ਸੋਚ ਸਮਝ ਕੇ ਬੋਲੋ। ਨੰਬਰ ਚਾਰ, ਲੋਕਾਂ ਤੋਂ ਨਹੀਂ, ਆਪਣੇ ਮਨ ਤੋਂ ਜਿੱਤੋ। ਜੇਕਰ ਤੁਸੀਂ ਆਪਣੇ ਵਿਚਾਰਾਂ ਤੇ ਕਾਬੂ ਪਾ ਲਿਆ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਦੁਖੀ ਨਹੀਂ ਕਰ ਸਕਦੀ। ਅਸੀਂ ਜਿਵੇਂ ਸੋਚਦੇ ਹਾਂ, ਉਵੇਂ ਹੀ ਬਣ ਜਾਂਦੇ ਹਾਂ। ਚੰਗੇ ਵਿਚਾਰ ਰੱਖਣਾ ਵੀ ਇੱਕ ਪੁੰਨ ਕਰਮ ਹੈ। ਬੁਰੇ ਵਿਚਾਰ ਵੀ ਪਾਪ ਦੇ ਬਰਾਬਰ ਹੁੰਦੇ ਹਨ, ਭਲੇ ਹੀ ਉਹ ਸ਼ਬਦ ਜਾਂ ਕੰਮ ਵਿੱਚ ਨਾ ਬਦਲਣ। ਜੇਕਰ ਅਸੀਂ ਆਪਣੇ ਵਿਚਾਰਾਂ ਨੂੰ ਸ਼ੁੱਧ ਕਰ ਲਈਏ ਤਾਂ ਸਾਡਾ ਜੀਵਨ ਵੀ ਸ਼ਾਂਤ, ਸਫਲ ਤੇ ਸੁਖਦ ਹੋ ਸਕਦਾ ਹੈ। ਇਸ ਤਰ੍ਹਾਂ ਮਹਾਤਮਾ ਨਿਰਭੈ ਨੇ ਸਮਰਾਟ ਵੀਰਕੇਤੂ ਨੂੰ ਦੱਸਿਆ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਸੋਚਣ ਦੀ ਸ਼ਕਤੀ ਹੈ ਤੇ ਜੋ ਆਪਣੇ ਵਿਚਾਰਾਂ ਤੇ ਜਿੱਤ ਪਾ ਲੈਂਦਾ ਹੈ, ਉਹੀ ਸੱਚਾ ਰਾਜਾ ਹੁੰਦਾ ਹੈ। ਸਮਰਾਟ ਵੀਰਕੇਤੂ ਜਦ ਮਹਾਤਮਾ ਨਿਰਭੈ ਨੂੰ ਮਿਲਣ ਆਇਆ ਸੀ ਤਾਂ ਉਹ ਇੱਕ ਇਹੋ ਜਿਹਾ ਸ਼ਾਸਕ ਸੀ ਜਿਸ ਨੇ ਜ਼ਿੰਦਗੀ ਭਰ ਤਲਵਾਰ ਨਾਲ ਸ਼ਾਸਨ ਕੀਤਾ ਸੀ। ਉਸ ਨੂੰ ਇਹੀ ਲੱਗਦਾ ਸੀ ਕਿ ਡਰ ਨਾਲ ਹੀ ਰਾਜ ਚੱਲਦਾ ਹੈ ਤੇ ਅਪਰਾਧ ਨੂੰ ਖਤਮ ਕਰਨ ਦਾ ਇੱਕ ਹੀ ਉਪਾਅ ਹੈ, ਕਠੋਰ ਸਜ਼ਾ, ਚਾਹੇ ਉਹ ਸਹੀ ਹੋਵੇ ਜਾਂ ਨਾ।
ਪਰ ਮਹਾਤਮਾ ਨਿਰਭੈ ਨੇ ਉਸ ਨੂੰ ਕਥਾ, ਤਰਕ ਤੇ ਕਰੁਣਾ ਨਾਲ ਉਹ ਸਿਖਾਇਆ ਜਿਸ ਨੂੰ ਤਲਵਾਰ ਨਹੀਂ ਸਿਖਾ ਸਕਦੀ। ਉਹਨਾਂ ਨੇ ਦੱਸਿਆ ਕਿ ਅਹਿੰਸਾ ਦਾ ਮਤਲਬ ਕਮਜ਼ੋਰੀ ਨਹੀਂ ਹੈ ਤੇ ਨਿਆਂ ਦਾ ਮਤਲਬ ਬਦਲਾ ਨਹੀਂ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਸੱਚੇ ਰਾਜਾ ਦੀ ਪਹਿਚਾਣ ਉਸ ਦੀ ਕਰੁਣਾ, ਵਿਵੇਕ ਤੇ ਸੰਤੁਲਨ ਵਿੱਚ ਲੁਕੀ ਹੁੰਦੀ ਹੈ, ਨਾ ਕਿ ਸਿਰਫ ਉਸ ਦੇ ਸੈਨਿਕ ਬਲ ਵਿੱਚ। ਸੱਪ ਦੀ ਕਹਾਣੀ ਨੇ ਵੀਰ ਕੇਤੂ ਨੂੰ ਅਹਿਸਾਸ ਕਰਾਇਆ ਕਿ ਜ਼ਿਆਦਾ ਨਿਮਰਤਾ ਵੀ ਲੋਕਾਂ ਨੂੰ ਅਨਿਆਏ ਕਰਨ ਲਈ ਪ੍ਰੇਰਿਤ ਕਰਦੀ ਹੈ ਤੇ ਮੌਨ ਵੀ ਕਈ ਵਾਰ ਅਪਰਾਧ ਨੂੰ ਉਤਸ਼ਾਹਿਤ ਕਰਦਾ ਹੈ। ਮਹਾਤਮਾ ਨਿਰਭੈ ਦੇ ਸ਼ਬਦਾਂ ਨੇ ਉਸ ਨੂੰ ਸਿਖਾਇਆ ਕਿ ਰਾਜਾ ਨੂੰ ਦਇਆ ਤੇ ਸਜ਼ਾ ਦੋਵਾਂ ਦਾ ਨਿਆਂਪੂਰਨ ਇਸਤੇਮਾਲ ਕਰਨਾ ਚਾਹੀਦਾ ਹੈ। ਵੀਰ ਕੇਤੂ ਨੇ ਹੱਥ ਜੋੜ ਕੇ ਕਿਹਾ, ਤੁਸੀਂ ਮੇਰੀ ਆਤਮਾ ਵਿੱਚ ਮੱਚੀ ਉਥਲ-ਪੁਥਲ ਨੂੰ ਸ਼ਾਂਤ ਕਰ ਦਿੱਤਾ ਹੈ। ਹੁਣ ਮੈਂ ਨਿਆਂ ਕਰਾਂਗਾ, ਪਰ ਕਦੇ ਵੀ ਗੁੱਸੇ ਜਾਂ ਲੋਭ ਵਿੱਚ ਨਹੀਂ। ਮੈਂ ਆਪਣੇ ਰਾਜ ਦੀ ਰੱਖਿਆ ਕਰਾਂਗਾ, ਪਰ ਸਿਰਫ ਆਪਣੇ ਸਵਾਰਥ ਲਈ ਨਹੀਂ, ਬਲਕਿ ਪ੍ਰਜਾ ਦੀ ਭਲਾਈ ਲਈ। ਉਹ ਬਦਲ ਚੁੱਕਿਆ ਸੀ। ਇੱਕ ਕਰੂਰ ਸਮਰਾਟ ਇੱਕ ਵਿਵੇਕਸ਼ੀਲ ਰਾਜਾ ਬਣ ਚੁੱਕਿਆ ਸੀ। ਇਹ ਕਹਾਣੀ ਸਿਰਫ ਇੱਕ ਰਾਜਾ ਦੀ ਨਹੀਂ, ਸਾਡੇ ਸਾਰਿਆਂ ਦੀ ਕਹਾਣੀ ਹੈ। ਅਸੀਂ ਵੀ ਆਪਣੇ ਜੀਵਨ ਵਿੱਚ ਕਦੇ ਗੁੱਸੇ 'ਚ, ਕਦੇ ਡਰ 'ਚ, ਕਦੇ ਚੁੱਪ ਰਹਿ ਕੇ ਤਾਂ ਕਦੇ ਜ਼ਰੂਰਤ ਤੋਂ ਜ਼ਿਆਦਾ ਝੁੱਕ ਕੇ ਬਹੁਤ ਕੁਝ ਗਵਾ ਦਿੰਦੇ ਹਾਂ। ਪਰ ਇਹ ਜ਼ਰੂਰੀ ਹੈ ਕਿ ਅਸੀਂ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖੀਏ, ਅਹਿੰਸਾ ਨੂੰ ਕਮਜ਼ੋਰੀ ਨਾ ਬਣਨ ਦੇਈਏ ਤੇ ਸਭ ਤੋਂ ਵੱਧ ਕੇ ਆਪਣੇ ਵਿਚਾਰਾਂ ਨੂੰ ਵੀ ਓਨਾ ਹੀ ਸ਼ੁੱਧ ਕਰੀਏ ਜਿੰਨਾ ਆਪਣੇ ਕਰਮਾਂ ਨੂੰ, ਕਿਉਂਕਿ ਅਖੀਰ 'ਚ ਮਨੁੱਖ ਦਾ ਸੱਚਾ ਧਰਮ ਇਹੀ ਹੈ ਕਿ ਉਹ ਸਹੀ ਗੱਲ ਲਈ ਡਟੇ, ਪਰ ਕਿਸੇ ਦੇ ਪ੍ਰਤੀ ਘਿਰਣਾ ਨਾ ਰੱਖੇ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲੀ ਤਾਕਤ ਤਲਵਾਰ ਵਿੱਚ ਨਹੀਂ, ਬਲਕਿ ਉਸ ਸੋਚ ਵਿੱਚ ਹੈ ਜੋ ਨਿਆਂ, ਕਰੁਣਾ ਤੇ ਸੱਚ ਦੇ ਨਾਲ ਖੜੀ ਹੁੰਦੀ ਹੈ। ਤਾਂ ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ Gyan Diyan gallan ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।